ਦੁਨੀਆ ਦਾ ਇੱਕ ਮਹਾਨ ਵਿਗਿਆਨੀ ਹੋਇਆ ਆਈਨਸਟਾਈਨ, ਉਹਦਾ ਇੱਕ ਡਰਾਈਵਰ ਸੀ। ਉਹ ਦੋਨੇ ਜਾ ਰਹੇ ਸੀ ਗੱਡੀ ਦੇ ਵਿੱਚ। ਉਹ ਆਪਸ ਵਿੱਚ ਗੱਲਾਂ ਕਰਦੇ ਜਾਂਦੇ ਨੇ। ਉਸਦਾ ਡਰਾਈਵਰ ਆਈਨਸਟਾਈਨ ਨੂੰ ਬੋਲਦਾਗਾ, ਕਹਿੰਦਾ, ਸਰ, ਮੈਂ ਤੁਹਾਡਾ ਹਰ ਇੱਕ ਭਾਸ਼ਣ, ਜਦੋਂ ਵੀ ਤੁਸੀਂ ਸਪੀਚ ਦਿੰਦੇ ਹੋ, ਤੁਹਾਡਾ ਹਰ ਇੱਕ ਭਾਸ਼ਣ ਮੈਂ ਸੁਣਦਾਗਾ ਚੰਗੀ ਤਰ੍ਹਾਂ ਤੇ ਮੈਂ ਯਾਦ ਰੱਖਦਾ। ਮੇਰਾ ਤੁਹਾਡੇ ਅੱਜ ਤੱਕ ਜਿੰਨੇ ਵੀ ਤੁਸੀਂ ਭਾਸ਼ਣ ਦਿੱਤੇ ਨੇ, ਸਾਰੇ ਦੇ ਸਾਰੇ ਭਾਸ਼ਣ ਮੇਰੇ ਯਾਦ ਨੇ। ਆਈਨਸਟਾਈਨ ਨੇ ਕਿਹਾ ਕਿ ਅੱਜ ਆਪਾਂ ਜਿੱਥੇ ਜਾ ਰਹੇ ਹਾਂ, ਉੱਥੇ ਮੈਨੂੰ ਕੋਈ ਨਹੀਂ ਜਾਣਦਾ। ਉੱਥੇ ਤੁਸੀਂ ਆਈਨਸਟਾਈਨ ਬਣੋਗੇ, ਮੈਂ ਤੁਹਾਡਾ ਡਰਾਈਵਰ ਬਣਾਂਗਾ। ਜਦੋਂ ਉਸ ਜਗ੍ਹਾ ਤੇ ਪਹੁੰਚ ਜਾਂਦੇ ਆ ਜਿਹੜੇ ਫੰਕਸ਼ਨ ਦੇ ਵਿੱਚ ਜਾਣਾ ਹੁੰਦਾਗਾ, ਉੱਥੇ ਜਗ੍ਹਾ ਤੇ ਪਹੁੰਚ ਕੇ ਜਦੋਂ ਉਹਨਾਂ ਦੀ ਵਾਰੀ ਆਉਂਦੀ ਆ ਸਪੀਚ ਕਰਨ ਦੀ, ਤਾਂ ਜਿਹੜਾ ਡਰਾਈਵਰ ਹੁੰਦਾਗਾ ਉਹ ਸਪੀਚ ਕਰਨ ਲਈ ਸਟੇਜ ਤੇ ਚਲਾ ਜਾਂਦਾਗਾ। ਉਹ ਸਟੇਜ ਤੇ ਜਾ ਕੇ ਭਾਸ਼ਣ ਦਿੰਦਾਗਾ, ਬਹੁਤ ਹੀ ਜ਼ਿਆਦਾ ਵਧੀਆ ਭਾਸ਼ਣ ਦਿੰਦਾ, ਜਿਵੇਂ ਕਿ ਆਈਨਸਟਾਈਨ ਭਾਸ਼ਣ ਦਿੰਦਾ ਸੀ, ਉਸੇ ਤਰ੍ਹਾਂ ਹੀ ਉਸਨੇ ਭਾਸ਼ਣ ਦੇ ਦਿੱਤਾ। ਉਸ ਜਗ੍ਹਾ ਤੇ ਜਿੰਨੇ ਡਾਕਟਰ, ਵਿਗਿਆਨੀ ਉੱਥੇ ਬੈਠੇ ਸੀਗੇ, ਸਾਰਿਆਂ ਨੇ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕੀਤਾ ਤੇ ਜ਼ੋਰਦਾਰ ਤਾੜੀਆਂ ਵਜਾਈਆਂ ਉਹਨਾਂ ਦਾ ਭਾਸ਼ਣ ਸੁਣ ਕੇ, ਡਰਾਈਵਰ ਦਾ ਭਾਸ਼ਣ ਸੁਣ ਕੇ। ਉਹਨਾਂ ਦੇ ਵਿੱਚੋਂ ਇੱਕ ਪ੍ਰੋਫੈਸਰ ਨੇ ਪੁੱਛਿਆ, ਪ੍ਰੋਫੈਸਰ ਕਹਿੰਦੇ, ਪ੍ਰੋਫੈਸਰ ਨੇ ਸਵਾਲ ਕੀਤਾ ਡਰਾਈਵਰ ਨੂੰ। ਜਦੋਂ ਉਹ ਭਾਸ਼ਣ ਦੇ ਕੇ ਉਤਰੇ ਤਾਂ ਪ੍ਰੋਫੈਸਰ ਨੇ ਜਵਾਬ ਦਿੱਤਾ, ਪ੍ਰੋਫੈਸਰ ਨੇ ਸਵਾਲ ਪੁੱਛਿਆ ਕਿ ਸਰ, ਜਿਹੜੀ ਤੁਸੀਂ ਸਾਨੂੰ ਆਹ ਪਰਿਭਾਸ਼ਾ ਸਮਝਾਈ ਹੈ ਜਾਂ ਫਾਰਮੂਲਾ ਜਿਹੜਾ ਤੁਸੀਂ ਦੱਸਿਆਗਾ, ਸਾਨੂੰ ਇਹ ਤੁਸੀਂ ਐਕਸਪਲੇਨ ਕਰਕੇ ਸਮਝਾ ਸਕਦੇ ਹੋ? ਅੱਗੋਂ ਉਸਨੇ ਜੋ ਜਵਾਬ ਦਿੱਤਾ, ਤੁਸੀਂ ਹੈਰਾਨ ਹੋ ਜਾਵੋਗੇ। ਸਾਹਮਣੇ ਬੈਠਾ ਆਈਨਸਟਾਈਨ, ਜਿਹੜਾ ਮਹਾਨ ਵਿਗਿਆਨੀ ਸੀ, ਉਹ ਵੀ ਸੁਣ ਰਿਹਾ ਸੀ ਤੇ ਉਹਨੇ ਜਦੋਂ ਦੇਖਿਆ, ਕਹਿੰਦਾ ਵੀ ਹੁਣ ਇਹ ਫਸ ਗਿਆ। ਕਹਿੰਦਾ, ਜਿਹੜੀ ਇਹਨਾਂ ਨੇ ਇਹ ਫਾਰਮੂਲਾ ਪੁੱਛਿਆ ਹੈ, ਇਹਦਾ ਅੱਜ ਤਾਈਂ ਮੈਂ ਕਿਸੇ ਵੀ ਸਟੇਜ ਤੇ ਇਹ ਐਕਸਪਲੇਨ ਨਹੀਂ ਕੀਤਾ, ਕਿਸੇ ਨੂੰ ਨਹੀਂ ਦੱਸਿਆ, ਕਿਸੇ ਨੂੰ ਨਹੀਂ ਪਤਾ ਇਸ ਦਾ। ਪਰ ਅੱਗੋਂ ਜਿਹੜਾ ਡਰਾਈਵਰ ਨੇ ਜਵਾਬ ਦਿੱਤਾ ਸੀ ਪ੍ਰੋਫੈਸਰ ਨੂੰ, ਕਹਿੰਦਾ ਵੀ ਤੁਸੀਂ ਤੁਹਾਨੂੰ ਇਹ ਇੱਕ ਬਿਲਕੁਲ ਨਾਰਮਲ ਫਾਰਮੂਲੇ ਦਾ ਨਹੀਂ ਪਤਾ, ਇਹਦਾ ਜਵਾਬ ਤਾਂ ਕਹਿੰਦਾ ਮੇਰਾ ਡਰਾਈਵਰ ਵੀ ਦੇ ਦੂਗਾ। ਤੁਸੀਂ ਦੇਖੋ, ਉਹਨੇ ਕਿੰਨੀ ਸ਼ੈਤਾਨੀ ਦੇ ਨਾਲ, ਕਿੰਨੇ ਆਪਣੇ ਦਿਮਾਗ ਦੇ ਨਾਲ ਉਸ ਸਵਾਲ ਨੂੰ ਹੈਂਡਲ ਕਰਕੇ ਇਹ ਗੱਲ ਕਹਿਤੀ ਵੀ ਇਹਦਾ ਜਵਾਬ ਤਾਂ ਮੇਰਾ ਡਰਾਈਵਰ ਦੇ ਦੂਗਾ। ਡਰਾਈਵਰ ਸਾਈਨ ਸੀਗਾ, ਉਹਨਾਂ ਨੂੰ ਤਾਂ ਪਤਾ ਹੀ ਸੀ ਜਿਹੜਾ ਡਰਾਈਵਰ ਸੀ। ਪਰ ਇਸ ਤੋਂ ਜਿਹੜੀ ਸਿੱਖਿਆ ਇਹ ਮਿਲਦੀ ਹੈ ਕਿ ਜੇ ਅਸੀਂ ਚੰਗੇ ਬੰਦਿਆਂ ਦੇ ਨਾਲ ਰਹਿੰਦੇ ਹਾਂ, ਬੁੱਧੀਮਾਨ ਬੰਦਿਆਂ ਦੇ ਨਾਲ ਰਹਿੰਦੇ ਹਾਂ, ਸਿਆਣੇ ਬੰਦਿਆਂ ਦੇ ਨਾਲ ਰਹਿੰਦੇ ਹਾਂ, ਤਾਂ ਸਾਡਾ ਜਿਹੜਾ ਦਿਮਾਗ ਹੈ ਉਹ ਵੀ ਸਾਡਾ ਦਿਮਾਗ ਵੀ ਤੇਜ਼ ਹੋਵੇਗਾ, ਅਸੀਂ ਬੁੱਧੀਮਾਨ ਵੀ ਹੋਵਾਂਗੇ। ਪਰ ਜੇ ਅਸੀਂ ਗਲਤ ਬੰਦਿਆਂ ਦੇ ਨਾਲ ਰਹਿੰਦੇ ਹਾਂ, ਗਲਤ ਸੰਗਤ ਕਰਦੇ ਹਾਂ, ਮੂਰਖ ਬੰਦਿਆਂ ਦੀ ਸੰਗਤ ਕਰਦੇ ਹਾਂ, ਤਾਂ ਸਾਡਾ ਜਿਹੜਾ ਦਿਮਾਗ ਹੈ ਉਹਨਾਂ ਮੂਰਖਾਂ ਵਰਗਾ ਹੋ ਜਾਂਦਾ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸੇ ਕਰਕੇ ਹੀ ਸਾਨੂੰ ਸਕੂਲਾਂ ਦੇ ਵਿੱਚ ਸਾਡੇ ਮਾਂ-ਪਿਓ, ਸਾਡੇ ਵੱਡੇ ਵਡੇਰੇ ਇਹੀ ਸਮਝਾਉਂਦੇ ਨੇ ਕਿ ਚੰਗੀ ਸੰਗਤ ਕਰਿਆ ਕਰੋ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।